Punjab ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅੱਜ ਲੁਧਿਆਣਾ ਵਿਖੇ ਵੱਖ-ਵੱਖ ਵਿਭਾਗਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਮੀਡੀਆ ਦੇ ਮੁਖਾਤਬ ਹੋਏ, ਜਿੱਥੇ ਉਹਨਾਂ ਨੇ ਕਿਹਾ ਕਿ ਹਰ ਵਿਭਾਗ ਦੇ ਵਿੱਚ ਕੰਮ ਅੰਦਰ ਹੋਰ ਪਾਰਦਰਸ਼ਤਾ ਅਤੇ ਤੇਜ਼ੀ ਲਿਆਉਣ ਦੇ ਲਈ ਉਹਨਾਂ ਦੇ ਵੱਲੋਂ ਇਹ ਬੈਠਕ ਕੀਤੀ ਗਈ ਹੈ। ਇਸ ਮੌਕੇ ਅਫਸਰਸ਼ਾਹੀ ਦੇ ਵੱਲੋਂ ਕੰਮ ਨਾ ਕੀਤੇ ਜਾਣ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਿ ਉਹ ਅਫਸਰਾਂ, ਮੰਤਰੀਆਂ, ਐਮਐਲਏ ਰਾਬਤਾ ਕਾਇਮ ਕਰ ਰਹੇ ਹਨ। ਲੁਧਿਆਣਾ ਦੇ ਵਿੱਚ ਜਿੰਨੇ ਵੀ ਅਧੂਰੇ ਪ੍ਰੋਜੈਕਟ ਹਨ, ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ।
ਕੀ ਸਰ ਵਿਚਾਰਾਂ ਹੋਈਆਂ ਨੇ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਸ਼ੁਕਰੀਆ, ਤੁਸੀਂ ਆਏ ਸਾਡੀ ਕਵਰੇਜ ਲਈ। ਅੱਜ ਲੁਧਿਆਣੇ ਦੇ ਅੰਦਰ ਡਿਸਟ੍ਰਿਕਟ ਦੀ ਮੀਟਿੰਗ ਕੀਤੀ ਹੈ ਔਰ ਮੇਰੇ ਨਾਲ ਅ, ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਾਹਿਬਾਨ ਵੱਖ-ਵੱਖ ਹਲਕਿਆਂ ਤੋਂ ਤੁਸੀਂ ਦੇਖ ਰਹੇ ਹੋ ਔਰ ਸਾਡੇ ਅ, ਮੈਡਮ ਲੁਧਿਆਣਾ ਡੀ ਸੀ ਮੈਡਮ ਜੀ, ਅ, ਸੋ ਤਮਾਮ ਜਿਹੜੇ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਸਾਹਿਬਾਨ ਨੇ, ਅ, ਉਹਨਾਂ ਨੂੰ ਮੀਟਿੰਗ 'ਚ ਬੁਲਾਇਆ ਗਿਆ ਸੀਗਾ, ਮੀਟਿੰਗ 'ਚ ਹਾਜ਼ਰ ਹੋਏ ਨੇ। ਸੋ ਬਹੁਤ ਸਾਰੇ ਸਵਾਲ ਜਿਹੜੇ ਅ, ਲੁਧਿਆਣੇ ਦੇ ਅ, ਨਾਲ ਜੁੜਦੇ ਆ, ਕਿਉਂਕਿ ਡਿਸਟ੍ਰਿਕਟ ਪੱਧਰ ਦੀ ਮੀਟਿੰਗ ਸੀਗੀ, ਉਹ ਵੱਖ-ਵੱਖ, ਚਾਹੇ ਉਹ ਫੋਰੈਸਟ ਦਾ ਡਿਪਾਰਟਮੈਂਟ ਹੈਗਾ, ਚਾਹੇ ਸੀਵਰੇਜ ਬੋਰਡ ਦਾ, ਚਾਹੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ, ਚਾਹੇ ਸਾਡੀ ਕਾਰਪੋਰੇਸ਼ਨ ਦਾ ਇਸ਼ੂ ਹੈਗਾ ਆ, ਚਾਹੇ ਸਾਡਾ ਅ, ਪੁਲਿਸ ਦਾ ਡਿਪਾਰਟਮੈਂਟ ਹੈਗਾ ਆ। ਸੋ ਅ, ਲਗਭਗ ਅ, ਹਰ ਡਿਪਾਰਟਮੈਂਟ ਦੇ ਜਿਹੜੇ ਆਫੀਸਰ ਸਾਹਿਬਾਨ ਜਿਹੜੇ ਇੱਥੇ ਆਏ ਆ, ਉਹਨਾਂ ਦੇ ਅ, ਲੋਕਾਂ ਦੇ ਜਿਹੜੇ ਇਸ਼ੂ ਆਏ ਆ, ਜਿਹੜੇ ਇਸ਼ੂ ਥੱਲੋਂ ਸਾਡੇ ਐਮ ਐਲ ਏ ਸਾਹਿਬਾਨ ਨੇ ਰੇਜ਼ ਕੀਤੇ ਆ, ਬਹੁਤ ਸਾਰਿਆਂ ਨੂੰ ਅਸੀਂ ਸ਼ਾਰਟ ਆਊਟ ਕੀਤਾ ਤੇ ਕੁਝ ਐਸੇ ਆ ਜਿਨ੍ਹਾਂ ਨੂੰ ਆਉਣ ਵਾਲੇ ਦਿਨਾਂ 'ਚ ਅ, ਜਿਹੜਾ ਆ ਉਹ ਅ, ਆਪਾਂ ਠੀਕ ਕਰਾਂਗੇ। ਸੋ ਲੁਧਿਆਣਾ ਕਿਉਂਕਿ Punjab ਦੀ ਇਕੋਨਮੀ ਦਾ ਬੜਾ ਅ, ਵੱਡਾ ਕੇਂਦਰ ਹੈਗਾ ਆ, ਸਾਰੇ Punjab ਦੇ ਵਿੱਚ ਅ, ਮੈਂ ਸਮਝਦਾ ਵੀ ਅ, ਲੁਧਿਆਣਾ ਇੰਡਸਟਰੀ ਦੇ ਪੱਖ ਤੋਂ, ਹੋਰ ਕਈ ਪੱਖਾਂ ਤੋਂ ਵਧੀਆ ਹੈਗਾ। ਸੋ ਅ, ਲਗਾਤਾਰ ਕਿਉਂਕਿ ਕਈ ਵਾਰ ਮਲਟੀ ਕਲਰ ਦੇ ਸਵਾਲ ਹੁੰਦੇ ਆ, ਸੋ ਅੱਜ ਅਸੀਂ ਛੇ ਸੱਤ ਡਿਪਾਰਟਮੈਂਟਾਂ ਵਿਸ਼ੇਸ਼ ਤੌਰ 'ਤੇ ਉਹਨਾਂ ਦੇ ਉੱਤੇ ਫੋਕਸ ਕੀਤਾ, ਉਹਨਾਂ ਦੇ ਅੰਦਰ ਜਿਹੜੇ ਚਾਹੇ ਹੜ੍ਹਾਂ ਦਾ ਸਵਾਲ ਹੈਗਾ ਆ। ਸੋ ਲਗਾਤਾਰ ਲੁਧਿਆਣੇ ਨੂੰ ਇੱਕ ਖੂਬਸੂਰਤ ਜ਼ਿਲ੍ਹੇ ਦੇ ਰੂਪ ਦੇ ਵਿੱਚ, ਲੁਧਿਆਣੇ ਨੂੰ Punjab ਦੇ ਅੰਦਰ ਬੁਲੰਦੀਆਂ 'ਤੇ ਲਿਜਾਣਾ, ਇਹ ਸਾਡਾ ਅ, ਸਭ ਦਾ ਅੱਜ ਇੱਥੇ ਚਰਚਾ ਹੋਈ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਸ ਤਰ੍ਹਾਂ ਅ, Punjab ਦੇ ਅੰਦਰ ਇਹਨਾਂ ਪੰਦਰਾਂ ਸੋਲਾਂ ਮਹੀਨਿਆਂ ਦੇ ਦੌਰਾਨ Punjab ਦੇ ਲੋਕਾਂ ਦੇ ਵੱਖੋ ਵੱਖਰੇ ਜਿਹੜੇ ਇਸ਼ੂ ਹੈ, ਵੱਖੋ ਵੱਖਰੀਆਂ ਫੈਕਲਟੀਆਂ ਦੇ ਜਿਹੜੇ ਇਸ਼ੂ ਹੈ, ਉਹਨਾਂ ਨੂੰ ਬਹੁਤ ਹੀ ਬਰੀਕੀ ਨਾਲ ਸਮਝਿਆ ਤੇ ਦਲੇਰੀ ਨਾਲ ਵੱਡੇ ਫੈਸਲੇ ਲਏ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ। ਔਰ ਮੈਂ ਸਮਝਦਾ ਵੀ ਜਿਹੜੇ ਵਾਅਦੇ ਕਰਕੇ Punjab ਦੇ ਅੰਦਰ, ਜਿਹੜੀਆਂ ਗਰੰਟੀਆਂ ਦੇ ਕੇ ਅ, Punjab ਦੇ ਅੰਦਰ ਆਮ ਲੋਕਾਂ ਨੇ ਸਰਕਾਰ ਇਹ ਭੇਜੀ ਆ, ਉਹਨਾਂ ਗਰੰਟੀਆਂ ਦੇ ਉੱਤੇ ਬੜਾ ਠੋਸ ਕੰਮ ਕੀਤਾ ਜਾ ਰਿਹਾ। ਸੋ ਤੁਸੀਂ ਦੇਖਿਆ ਬਿਜਲੀ ਅ, ਬਿੱਲਾਂ ਦੀ ਮਾਫੀ ਦਾ ਅ, ਵੱਡਾ ਜਿਹੜਾ ਗਰੰਟੀ ਸੀਗੀ Punjab ਦੇ ਅੰਦਰ, ਸੋ ਅੱਜ ਤਿਰਾਸੀ ਛਿਆਸੀ ਪਰਸੈਂਟ ਜਿਹੜਾ ਆ ਉਹ ਬਿਜਲੀ ਬਿੱਲ Punjab ਦੇ ਲੋਕਾਂ ਦੇ ਜ਼ੀਰੋ ਆ ਰਿਹਾ। ਕੱਚੇ ਮੁਲਾਜ਼ਮਾਂ ਦੇ ਨਾਂ ਤੇ ਬੜੀ ਚਰਚਾ ਰਹੀ ਆ Punjab ਦੇ ਅੰਦਰ, ਵੱਡੇ ਵੱਡੇ ਹੋਰਡਿੰਗ ਵੀ ਕਈ ਵਾਰੀ ਲੱਗ ਜਾਂਦੇ ਰਹੇ ਆ ਵੀ ਸਾਰੇ ਛੱਤੀ ਹਜ਼ਾਰ ਕਾਮੇ ਪੱਕੇ ਕਰਤੇ, ਪਰ Punjab ਇੱਕ ਵੀ ਜਿਹੜਾ ਕੱਚਾ ਮੁਲਾਜ਼ਮ ਪੱਕਾ ਨਹੀਂ ਕੀਤਾ। ਸੋ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਆ ਜੇ ਹੁਣੇ ਤੁਸੀਂ ਦੇਖਿਆ ਸਾਢੇ ਬਾਰਾਂ ਹਜ਼ਾਰ ਜਿਹੜੇ ਕੱਚੇ ਅਧਿਆਪਕ ਸਨ ਐਜੂਕੇਸ਼ਨ ਮਹਿਕਮੇ ਦੇ ਅੰਦਰ, ਉਹਨਾਂ ਨੂੰ ਪੱਕਿਆ ਕੀਤਾ ਗਿਆ। ਵੱਡੀਆਂ ਤਨਖਾਹਾਂ ਵੀ ਉਹਨਾਂ ਦੀਆਂ ਇਨਕਰੀਜ਼ ਹੋਈਆਂ, ਉਹ ਪੱਕੇ ਵੀ ਹੋਏ ਆ, ਰੈਗੂਲਰ ਹੋਏ ਆ। ਸੋ ਹਰ ਸਾਲ ਉਹਨਾਂ ਦੀਆਂ ਜਿਹੜੀਆਂ ਇੰਕਰੀਮੈਂਟ ਹੁੰਦੀ ਹੈ, ਦੂਜੇ ਤੀਜਾ ਉਹ ਨਾਲ ਹੁਣ ਚੱਲਦੇ ਜਾਣਾ। ਤੁਹਾਡੇ ਆਪਣੇ ਸ਼ਹਿਰ ਦੇ ਅੰਦਰ ਲੁਧਿਆਣੇ ਦੇ ਵਿੱਚ ਵੀ ਮੇਰੇ ਖਿਆਲ ਪੈਂਤੀ ਸੌ ਦੇ ਕਰੀਬ ਜਿਹੜੇ ਆ ਸਾਡੇ ਸਫਾਈ ਕਾਮੇ ਜਿਹੜੇ ਆ ਉਹ ਪੱਕੇ ਕੀਤੇ ਗਏ ਕੀਤੇ ਗਏ ਸਨ ਪਿਛਲੇ ਦਿਨਾਂ ਦੇ ਅੰਦਰ। ਸੋ ਲਗਾਤਾਰ ਆਮ ਆਦਮੀ ਕਲੀਨਿਕ ਲੁਧਿਆਣਾ Punjab ਦੇ ਪੰਜ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਸ਼ਾਮਲ ਆ ਜਿੱਥੇ ਆਮ ਆਦਮੀ ਕਲੀਨਿਕ ਦੀ ਜਿਹੜੀ ਫੀਡਬੈਕ ਆ, ਲਾਭ ਜਿਹੜਾ ਲੋਕਾਂ ਨੂੰ ਵੱਡੇ ਪੱਧਰ 'ਤੇ ਮਿਲ ਰਿਹਾ, ਜਿੱਥੇ ਟੈਸਟ ਵੀ ਮੁਫਤ ਆਪਣਾ ਕੀਤੇ ਜਾਂਦੇ ਆ ਅਤੇ ਮੈਡੀਸਨ ਵੀ ਜਿਹੜੀ ਆ ਲਗਭਗ ਨੱਬੇ ਕਿਸਮ ਦੀਆਂ ਦਵਾਈਆਂ ਜਿਹੜੀਆਂ ਲੋਕਾਂ ਨੂੰ ਜਿਹੜੀਆਂ ਉੱਥੋਂ ਦਿੱਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਐਜੂਕੇਸ਼ਨ ਨੂੰ ਲੈ ਕੇ ਮਤਲਬ Punjab ਦੇ ਅਧਿਆਪਕ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ ਬਾਹਰ ਮੁਲਕਾਂ ਦੇ ਅੰਦਰ ਟ੍ਰੇਨਿੰਗ ਦੇਣ ਲਈ ਮਤਲਬ ਭੇਜਿਆ ਗਿਆ। ਸੋ ਲਗਾਤਾਰ ਸਰਕਾਰੀ ਸਕੂਲਾਂ ਵਾਲੇ ਪਾਸਿਓਂ ਜਿਹੜਾ ਮੋਹ ਭੰਗ ਹੋਇਆ ਸੀਗਾ Punjab ਦੇ ਲੋਕਾਂ ਦਾ, ਉਹ ਲਗਾਤਾਰ ਵੱਧ ਰਿਹਾ ਅਤੇ ਲੋਕ ਹੁਣ ਇਹ ਸਮਝ ਰਹੇ ਆ ਵੀ ਸਰਕਾਰੀ ਸਕੂਲ ਆਪਣੇ ਆ। ਸੋ ਇਸ ਕਰਕੇ ਸਰਕਾਰੀ ਤੰਤਰ ਨੂੰ ਮਜ਼ਬੂਤ ਕਰਨਾ, ਲੋਕਾਂ ਦਾ ਜਿਹੜਾ ਵਿਸ਼ਵਾਸ ਉਹਨਾਂ 'ਚ ਬਹਾਲ ਕਰਨਾ ਅਤੇ ਆਮ ਤੌਰ 'ਤੇ ਜਿਹੜਾ ਸਰਕਾਰਾਂ ਅਤੇ ਲੋਕਾਂ ਦੇ ਦਰਮਿਆਨ ਇੱਕ ਗੈਪ ਰਹਿੰਦਾ ਆ, ਉਸ ਗੈਪ ਨੂੰ ਸਮੇਟਣਾ, ਮਤਲਬ ਇਹ ਸਾਡੀ ਸਰਕਾਰ ਦਾ ਜਿਹੜਾ ਮਾਨ ਸਾਹਿਬ ਦਾ ਲਗਾਤਾਰ Punjab ਦੇ ਅੰਦਰ ਯਤਨ ਹੈਗਾ। ਸੋ ਅੱਜ ਲੁਧਿਆਣੇ 'ਚ ਆਏ ਆ, ਲੁਧਿਆਣੇ ਦੇ ਵੱਖ-ਵੱਖ ਇਸ਼ੂਆਂ ਨੂੰ ਇੱਥੇ ਡਿਸਕਸ ਕੀਤਾ ਗਿਆ, ਸ਼ਾਰਟ ਆਊਟ ਕੀਤੇ ਗਏ ਆ ਅਤੇ ਭਵਿੱਖ ਦੇ ਅੰਦਰ ਚਾਹੇ ਉਹ ਬੁੱਢੇ ਨਾਲੇ ਦਾ ਸਵਾਲ ਆ, ਉਹਦੇ ਉੱਤੇ ਵਰਕਿੰਗ ਬੜੀ ਠੋਸ ਚੱਲ ਰਹੀ ਆ, ਚਾਹੇ ਹੋਰ ਵੱ ਜਿਹੜੇ ਸਵਾਲ ਹੈਗੇ ਆ ਉਹਨੂੰ ਲੈ ਕੇ ਪਲਾਨ ਕੀਤੇ ਜਿਹੜੇ ਸਰਕਾਰ ਵੱਲੋਂ, ਉਹਨਾਂ ਕੰਮਾਂ ਦੇ ਉੱਤੇ ਜਿਹੜੀਆਂ ਯੋਜਨਾਵਾਂ Punjab ਸਰਕਾਰ ਦੀਆਂ ਨੇ ਉਹਨਾਂ ਨੂੰ ਹੋਰ ਥੱਲੇ ਗਰਾਸ ਰੂਟ 'ਚ ਲੈ ਕੇ ਜਾਣਾ, ਉਹਨਾਂ ਦੀ ਜਿਹੜੀ ਆ ਉਹਨਾਂ ਦੀ ਤੇਜ਼ੀ ਲਿਆਉਣੀ, ਇਹ ਸਾਡੀ ਸਰਕਾਰ ਦਾ ਵਿਜ਼ਨ ਹੈਗਾ। ਸੋ ਅੱਜ ਉਹਨੂੰ ਲੈ ਕੇ ਇੱਥੇ ਮੀਟਿੰਗ ਕੀਤੀ ਗਈ।
ਸਰ, ਲੱਗਦਾ ਵਾ ਕਿ ਸਰ ਸਰਕਾਰ ਸਰਕਾਰ ਤੇ ਲੋਕਾਂ ਵਿੱਚ ਜਿਹੜਾ ਕਮਿਊਨੀਕੇਸ਼ਨ ਗੈਪ ਸੀਗਾ, ਉਹ ਤਾਂ ਖਤਮ ਕੀਤਾ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਸਰ- ਅਹ ਲੋਕਾਂ ਔਰ ਅਫਸਰਾਂ ਦੇ ਵਿੱਚ ਜਿਹੜਾ ਕਮਿਊਨੀਕੇਸ਼ਨ ਗੈਪ ਹੈ, ਉਹ ਹਜੇ ਬਰਕਰਾਰ ਹੈ।
ਸਰ, ਇੱਕ ਆਰਟੀਏ ਆਰਟੀਏ ਦਫ਼ਤਰ ਆਰਟੀਏ दफ्तर में रोज धरने लग रहे सर, आज ही बाहर।
ਦੇਖੋ, ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਦੇ ਦੌਰਾਨ ਪਿਛਲੇ ਦਿਨਾਂ ਦੇ ਦੌਰਾਨ ਆਪ ਕੀ ਸਰਕਾਰ ਆਪਕੇ ਦੁਆਰ ਸਰਕਾਰ ਨੇ ਪ੍ਰੋਗਰਾਮ ਜਿਹੜਾ ਮਾਨ ਸਾਹਿਬ ਨੇ ਸ਼ੁਰੂ ਕੀਤਾ ਔਰ Punjab ਦੀ ਹਿਸਟਰੀ ਦੇ ਵਿੱਚ ਮੈਂ ਵੀ ਰੋਂਗ, ਲੇਕਿਨ ਪਹਿਲੀ ਵਾਰ ਇਹ ਹੋ ਰਿਹਾ ਕਿ ਡਿਸਟ੍ਰਿਕਟ ਪੱਧਰ ਦੇ ਉੱਤੇ ਜਾ ਕੇ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਅਤੇ ਜਿੱਥੇ ਸਾਰੇ ਅਧਿਕਾਰੀ ਸਾਹਿਬਾਨ ਹੁੰਦੇ ਆ। So not a single cabinet meeting, ਬਲਕਿ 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 ਜਿਹੜਾ not a single cabinet meeting ਜ਼ਿਲ੍ਹਿਆਂ 'ਚ ਹੋ ਰਹੀ ਹੈ, ਬਲਕਿ ਅਧਿਕਾਰੀ ਸਾਹਿਬਾਨ ਜਿਹੜਾ ਆ ਉਹ ਪਿੰਡਾਂ 'ਚ ਜਾ ਕੇ, ਆਮ ਲੋਕਾਂ 'ਚ ਜਾ ਕੇ ਵਿਜ਼ਿਟ ਕਰ ਰਹੇ ਆ।
sir, वो तो ठीक है, लेकिन दफ्तर अधिकारियों के दफ्तरों पे लाइनें लगी हैं, उनकी बात नहीं सुनी जा रही है सर, पहले उसमें।
ਸੋ ਲਗਾਤਾਰ ਇਹ ਸਿਲਸਿਲਾ ਹੋਰ ਤੇਜ਼ ਕਰਾਂਗੇ।
ਸਰ, ਤੁਹਾਡੀ ਇਸ ਮੀਟਿੰਗ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਨੇ ਇੱਕ ਸ਼ਿਕਾਇਤ ਕੀਤੀ ਹੈ ਕਿਸੇ ਅਫਸਰ ਦੀ, ਉਹ ਕੀ ਸ਼ਿਕਾਇਤ ਹੈ ਔਰ ਉਸ ਦੇ ਉੱਤੇ ਤੁਸੀਂ ਕੀ ਐਕਸ਼ਨ ਲਿੱਤਾ?
ਨਹੀਂ, ਉਹਨਾਂ ਨੇ ਖੰਨਾ ਜਿਹੜੀ ਹੈਗੀ ਆ ਕਮੇਟੀ, ਉਹ ਸੋਰੀ ਜਿਹੜਾ ਸੀਵਰੇਜ ਹੈ, ਉਹਨੂੰ ਲੈ ਕੇ ਉਹਨਾਂ ਦਾ ਇੱਕ ਇਸ਼ੂ ਸੀਗਾ। ਸੋ ਅਸੀਂ ਸ਼ਾਰਟ ਆਊਟ ਕਰ ਲਿਆ। ਆਉਣ ਵਾਲੇ ਦਿਨਾਂ 'ਚ ਇੱਕ ਅਸੀਂ Punjab ਪੱਧਰ 'ਤੇ ਉਹਨਾਂ ਦੀ ਮੀਟਿੰਗ ਕਰਾ ਰਹੇ ਹਾਂ। ਸੋ ਉਹ ਮੇਰੇ ਖਿਆਲ ਆਲਮੋਸਟ ਜਿਹੜਾ ਆ, ਉਹ ਠੀਕ ਹੋ ਜਾਏਗਾ।
ਸਰ, it means ਕਿ ਕਿਤੇ ਨਾ ਕਿਤੇ ਤਾਂ ਗੈਪ ਹੈਗਾ ਨਾ ਸਰ, ਕਮਿਊਨੀਕੇਸ਼ਨ ਗੈਪ ਹੈਗਾ ਵਾ ਕਿ ਇੱਕ ਦੂਜੇ ਨਾਲ ਅੰਡਰਸਟੈਂਡ ਨਹੀਂ ਕਰ ਪਾ ਰਹੇ।
ਗੈਪ ਤਾਂ ਹਮੇਸ਼ਾ, ਦੇਖੋ, ਗੈਪ, ਹਾਂ, ਗੈਪ ਤਾਂ ਹਮੇਸ਼ਾ ਜਿਉਂ-ਜਿਉਂ ਅਸੀਂ ਮਿਲਾਂਗੇ, ਜਿਉਂ-ਜਿਉਂ ਅਸੀਂ ਵਰਤਾਂਗੇ, ਉਹ ਦੂਰ ਹੋਣਾ। ਅੱਜ ਦੋਵੇਂ ਡਿਪਾਰਟਮੈਂਟਾਂ ਦੇ ਆਹਮਣੇ ਸਾਹਮਣੇ ਗੱਲ ਹੋਈ ਹੈ। ਸੋ ਉਹਨਾਂ ਨੇ ਹੈਂਡਓਵਰ ਕਰਨਾ ਉਹਨੂੰ ਜਿਹੜਾ ਆ ਖੰਨੇ ਦੀ ਕਮੇਟੀ ਨੂੰ। ਸੋ ਮੇਰੇ ਖਿਆਲ ਉਹ ਕੱਲ੍ਹ ਜਾ ਰਹੇ ਨੇ, ਸੋ ਕਰਾ ਰਹੇ ਸਰ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।